ਹਾਂਜੀ, ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਬਿਆਨ ਸਾਹਮਣੇ ਆਇਆ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦਿਆਂ ਖਾਤਿਆਂ ਦੇ ਵਿੱਚ ਕਰੋੜਾਂ ਰੁਪਈਏ ਜਾਰੀ ਕਰ ਦਿੱਤੇ ਗਏ ਆ। ਉਹ ਕਿਹੜੇ ਕਿਸਾਨਾਂ ਨੂੰ ਮਿਲੇ ਆ, ਕਿਹੜੀ ਗੱਲ ਤੋਂ ਮਿਲੇ ਆ, ਉਹਦੇ ਬਾਰੇ ਆਪਾਂ ਕਰਾਂਗੇ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਗੁਰਮੀਤ ਸਿੰਘ ਖੁੱਡੀਆਂ ਜੋ ਮੰਤਰੀ ਆ, ਉਹਨਾਂ ਵੱਲੋਂ ਇਹ ਵੱਡਾ ਬਿਆਨ ਆਇਆ ਕਿ ਕਿਸਾਨਾਂ ਦਿਆਂ ਖਾਤਿਆਂ ਦੇ ਵਿੱਚ 27.79 ਕਰੋੜ ਦੀ ਰਾਸ਼ੀ ਮੁਹੱਈਆ ਕਰ ਦਿੱਤੀ ਗਈ ਆ, ਜਾਰੀ ਕਰ ਦਿੱਤੀ ਗਈ ਆ। ਇਸ ਰਾਸ਼ੀ ਦੇ ਹੱਕਦਾਰ ਕੌਣ ਆ, ਇਹ ਕਿਹਨਾਂ ਨੂੰ ਮਿਲੀ ਆ? ਸੋ ਭਰਾਵੋ, ਇਹ ਜਿਹੜੀ ਰਾਸ਼ੀ ਮਿਲੀ ਆ, ਇਹ ਜਿਨ੍ਹਾਂ ਨੇ 2024 ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰੀ ਸੀ, ਉਹਨਾਂ ਨੂੰ ਇਹ ਰਾਸ਼ੀ ਮਿਲੀ ਆ 27.79 ਕਰੋੜ ਦੀ। ਸੋ ਜਿਹੜੇ ਭਰਾਵਾਂ ਨੇ 2024 ਦੇ ਵਿੱਚ ਸਿੱਧੀ ਬਿਜਾਈ ਕਰੀ ਸੀ ਝੋਨੇ ਦੀ, ਸੋ ਉਹਨਾਂ ਵੀਰਾਂ ਨੂੰ ਇਹ ਰਾਸ਼ੀ ਮਿਲੀ ਆ। ਸੋ ਇਹ ਤਕਰੀਬਨ 20,229 ਲੋਕਾਂ ਨੂੰ ਇਹ ਸਕੀਮ ਦਾ ਲਾਭ ਮਿਲਿਆ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਮੁਤਾਬਕ। ਬਾਕੀ ਭਰਾਵੋ, ਤੁਹਾਨੂੰ ਪਤਾ ਜਿਨ੍ਹਾਂ ਨੇ ਸਿੱਧੀ ਬਿਜਾਈ ਕਰੀ ਸੀ ਵੀ ਤੁਹਾਡੇ ਖਾਤਿਆਂ ਦੇ ਵਿੱਚ ਕੋਈ ਪੈਸਾ ਆਇਆ ਜਾਂ ਨਹੀਂ ਆਇਆ, ਇਹਦੇ ਬਾਰੇ ਹੁਣ ਤੁਹਾਨੂੰ ਪਤਾ। ਸੋ ਬਾਕੀ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਇਸ ਵਾਰ ਮੰਤਰੀ ਸਾਹਿਬ ਨੇ ਕਿਹਾ ਵੀ ਇਸ ਵਾਰ 2024 ਦੇ ਨਾਲੋਂ 47% ਸਿੱਧੀ ਬਿਜਾਈ ਵੱਧ ਹੋਣ ਜਾ ਰਹੀ ਆ। ਸੋ ਜਿਸ ਦੇ ਨਾਲ ਪਾਣੀ ਦੀ ਵੀ ਬਚਤ ਹੁੰਦੀ ਆ ਤੇ ਕਿਸਾਨ ਵੀ ਕਹਿੰਦੇ ਵੀ ਸੌਖੇ ਰਹਿੰਦੇ ਆ। ਬਾਕੀ ਕਿਸਾਨ ਵੀਰੋ, ਸਭ ਦਾ ਆਪੋ ਆਪਣਾ ਤਜਰਬਾ ਹੁੰਦਾ, ਸਭ ਨੇ ਆਪੋ ਆਪਣੇ ਤਜਰਬੇ ਦੇ ਹਿਸਾਬ ਦੇ ਨਾਲ ਬਿਜਾਈ ਕਰਨੀ ਆ। ਕੋਈ ਸਿੱਧੀ ਬਿਜਾਈ ਕਰਦਾ ਤੇ ਕੋਈ ਪਨੀਰੀ ਬੀਜ ਕੇ ਪਲਾਂਟੇਸ਼ਨ ਕਰਦਾ। ਸੋ ਅੱਜ ਦੀ ਖਬਰ ਵਿੱਚ ਇਹੀ ਸੀ ਵੀ ਜਿਨ੍ਹਾਂ ਭਰਾਵਾਂ ਨੂੰ ਭਾਈ ਮਿਲ ਗਏ, ਜਿਨ੍ਹਾਂ ਨੇ ਤਾਂ ਸਿੱਧੀ ਬਿਜਾਈ ਕਰੀ, ਜਿਨ੍ਹਾਂ ਨੂੰ ਤਾਂ ਮਿਲ ਗਏ ਉਹ ਤਾਂ ਠੀਕ ਆ, ਤੇ ਜਿਨ੍ਹਾਂ ਨੂੰ ਨਹੀਂ ਮਿਲੇ ਤਾਂ ਉਹ ਆਪਣਾ ਪੜਤਾਲ ਕਰ ਲੈਣ। ਸੋ ਬਹੁਤ ਬਹੁਤ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ।